ਹਾਏ, ਆਹ ਗੱਲ ਤੇ ਮੈਂ ਸੋਚੀ ਨਹੀਂ ਵੀ ਪੈਲੀ ਉਹਦੇ ਨਾਂ ਵਾ। ਜੇ ਆਪਣਾ ਹਿੱਸਾ ਲੈ ਗਈ ਤੇ ਮੇਰੇ ਪੁੱਤ ਦੇ ਹਿੱਸੇ ਕਿੰਨੀ ਕੁ ਰਹਿ ਜਾਣੀ ਆ? ਮੈਨੂੰ ਮਿੱਠੀ ਪਿਆਰੀ ਹੋਣਾ ਹੀ ਪੈਣਾ ਵਾ। ਇੱਕ ਮੇਰਾ ਇਰਾਦਾ ਬਣ ਡਿਆ ਵਾ ਵੀ ਰੱਖੜੀ ਆਉਣ ਡਈ ਆ, ਇਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਆਪ ਹੀ ਫੋਨ ਕਰ ਲਓ ਆਪਣੀ ਭੈਣ ਨੂੰ ਵੀ ਰੱਖੜੀ ਬੰਨਣ ਭੈਣ ਜ਼ਰੂਰ ਆਵੀਂ। ਮੈਨੂੰ ਦੋ ਚਾਰ ਗੱਲਾਂ ਵੀ ਕਰ ਲੈਣਗੇ, ਮੇਰੀ ਬਰਿਆਈ ਕਰ ਲੈਣਗੇ, ਫਿਰ ਕੀ ਹੋ ਚੱਲਿਆ ਵਾ ਵੀ ਚੱਲ ਉਹਦਾ ਤਾਂ ਸੁਭਾਅ ਹੀ ਇਦਾਂ ਦਾ, ਉਹ ਹੈ ਹੀ ਇਦਾਂ ਦੀ ਆ, ਤੇ ਭੈਣ ਤੂੰ ਆਵੀਂ। ਹੁਣ ਪਤਾ ਨਹੀਂ ਵੀ ਉਹਨੇ ਵੀ ਆਉਣਾ ਕਿ ਨਹੀਂ ਆਉਣਾ। ਗੱਲਾਂ ਤੇ ਮੈਂ ਉਹਨੂੰ ਵੀ ਬਥੇਰੀਆਂ ਕੀਤੀਆਂ, ਪਰ ਨਹੀਂ, ਇਹਨਾਂ ਨੂੰ ਪਿਓ ਪੁੱਤਾਂ ਨੂੰ ਮੈਂ ਮਨਾਉਣੀ ਆ ਵੀ ਤੁਸੀਂ ਫੋਨ ਕਰੋ, ਆ ਜਾਣਾ ਉਹਨੇ, ਐਡੀ ਵੀ ਨਹੀਂ ਗੀ ਹੈਗੀ, ਕੋਈ ਗੱਲ ਨਹੀਂ। ਪਰ ਨਾ ਮੈਂ ਵੀ ਜ਼ਿਆਦਾ ਵਧੀਕੀ ਉਹਨਾਂ ਕਰ ਲਈ। ਗੁੱਸਾ ਤੇ ਇਹ ਚੜਿਆ ਵੀ ਉੱਤੋਂ ਤੇ ਗਰਮੀ ਆ, ਏਸੀ ਵਾਲਾ ਕਮਰਾ ਉਹਨਾਂ ਮੱਲਿਆ ਸੀਗਾ, ਮੈਨੂੰ ਗਰਮੀ 'ਚ ਬਾਹਰ ਬਹਿਣਾ ਪੈਂਦਾ ਸੀ, ਫਿਰ ਗੁੱਸਾ ਤੇ ਬੰਦੇ ਨੂੰ ਚੜ੍ਹ ਹੀ ਜਾਂਦਾ ਵਾ। ਆਉਂਦੇ ਆ ਨਾ, ਇਹਨਾਂ ਨੂੰ ਮਨਾਉਂਦੀ ਆ, ਪਰ ਇਹ ਕਿਹੜੇ ਘੱਟ ਵਾ, ਐਡੀ ਛੇਤੀ ਮੰਨਣ ਵਾਲੇ ਤੇ ਇਹ ਵੀ ਨਹੀਂ ਗੇ ਹੈਗੇ ਵੀ ਮੰਨ ਜਾਣਗੇ। ਕੋਈ ਨਹੀਂ, ਮੈਂ ਝੱਟ ਫੋਨ ਕਰ ਲੈਣਾ ਵਾ। ਕੋਈ ਨਹੀਂ, ਮਨਾਉਣਾ ਤੇ ਮੈਨੂੰ ਪੈਣਾ ਹੀ ਆ। ਜੇ ਜ਼ਮੀਨ ਚਲ ਗਈ ਨਾ, ਫੇਰ ਹੱਥ ਪੱਲੇ ਕੁਛ ਨਹੀਂ ਆਉਣਾ। ਇੱਕ ਵਾਰ ਸਾਈਨ ਜਦੋਂ ਉਹਦੇ ਹੋ ਗਏ ਤੇ ਫੇਰ ਨਹੀਂ ਕੋਈ ਗੱਲ, ਫੇਰ ਭਾਵੇਂ ਆਵੇ ਤੇ ਭਾਵੇਂ ਨਾ ਆਵੇ, ਪੈਲੀ ਲੈਣੀ ਇਹਦੇ ਕੋਲ ਬਸ ਇੱਕ ਵਾਰ। ਚੱਲ ਰੱਖੜੀ ਤੇ ਜੇ 5000 ਚੱਲ ਵੀ ਜਾਊਗਾ, ਆਖਰ ਕਿੱਧਰ ਦੀ ਆ ਚੱਲੀ ਆ, ਲੱਖਾਂ ਦੀ ਜਾਇਦਾਦ ਵੀ ਤਾਂ ਸਾਡੇ ਕੋਲ ਹੀ ਆ ਜਾਣੀ ਆ ਨਾ। ਪਤਾ ਨਹੀਂ ਕਿ ਹੈ ਕਿੱਥੇ ਆ। ਆਉਂਦੇ ਆ ਨਾ, ਇਹਨਾਂ ਨਾਲ ਗੱਲ ਕਰਦੀ ਆ ਵੀ ਮੇਰੇ ਹੁੰਦਿਆਂ ਹੁਣੇ ਹੀ ਫੋਨ ਕਰੋ। ਪਰ ਇਹਨਾਂ ਨੇ ਕਹਿਣਾ ਹੁਣ ਤੈਨੂੰ ਇੰਨੀ ਛੇਤੀ ਕੀ ਹੋ ਗਿਆ ਵਾ? ਮੈਂ ਕਹਿਣਾ ਰੱਖੜੀ ਆਈ ਆ, ਚੱਲ ਧੀਆਂ ਭੈਣਾਂ ਨਾ ਗੁੱਸੇ ਹੋ ਕੇ ਘਰੋਂ ਜਾਣ ਤੇ ਚੰਗੇ ਨਹੀਂ ਲੱਗੀਦਾ। ਚੱਲ ਕੋਈ ਨਹੀਂ, ਦਾਨ ਪੁੰਨ ਕਰੀਦਾ ਵਾ। ਕਰੋ ਫੋਨ ਤੇ ਆਊਗੀ ਤੇ 5000 ਰੁਪਈਆ ਦੇ ਦਿਓ ਵੀ ਲੈ ਲੀੜਾ ਕੱਪੜਾ ਬਣਾ ਲਈ, ਕੋਈ ਗੱਲ ਨਹੀਂ, ਫਿਰ ਗਾੜੀ ਤੋਂ ਵੱਧ ਦੇ ਦਾਂਗੇ।
ਮੰਮੀ, ਮੈਂ ਸੋਚ ਕੇ ਹੈਰਾਨਗੀ ਹੁੰਦੀ ਆ। ਆਹ ਮੁੰਡਾ ਸ਼ਮੀਤ ਜਿਹੜਾ ਵਾ ਮੇਰੇ ਨਾਲ ਪੜ੍ਹਦਾ, ਉਹ ਗਿਆ ਸੀ ਨਾਨਕੇ, ਆਂਦਾ ਕਿ ਮਾਮੀ ਨੇ ਦੋ ਸੂਟ ਤੇ ਨਾਲੇ ਮੈਨੂੰ 1000 ਰੁਪਇਆ ਦਿੱਤਾ ਵਾ। ਤੇ ਇੱਕ ਸਾਡੀ ਮਾਮੀ, ਉਹ ਗੱਲਾਂ ਹੀ ਕਰ ਕਰ ਮਾਰਤਾ ਇਹਨੇ ਉੱਥੇ।
ਪੁੱਤ, ਲੋਕਾਂ ਦੀਆਂ ਮਾਮੀਆਂ ਬਥੇਰੇ ਚਾਅ ਕਰਦੀਆਂ, ਸਾਰੀਆਂ ਮਾਮੀਆਂ ਇੱਕੋ ਜਿਹੀ ਨਹੀਂ ਹੁੰਦੀਆਂ। ਪਰ ਪਤਾ ਨਹੀਂ ਕੀ ਗੱਲ ਵਾ, ਕਿਉਂ ਇਦਾਂ ਕਰਦੀ ਆ। ਮਾਲਕ ਨੇ ਸਭ ਕੁਝ ਦਿੱਤਾ ਵਾ ਘਰ, ਕਿਸੇ ਚੀਜ਼ ਦੀ ਕਮੀ ਨੀ ਗੀ, ਪਰ ਰੂਹ ਬੜਾ ਭੁੱਖਾ ਵਾ।
ਪਤਾ ਨਹੀਂ ਜਾਂ ਤੇ ਕਮੀ ਹੋਵੇ ਜਾਂ ਪੈਸੇ ਦੀ ਕਮੀ ਹੋਵੇ ਜਾਂ ਕਿਸੇ ਕੰਮ ਦੀ ਹੋਵੇ, ਪਤਾ ਨਹੀਂ ਕੀ ਗੱਲਾਂ ਆਉਂਦੀਆਂ ਮਨ 'ਚ।
ਬਸ ਪਤਾ ਕੀ ਗੱਲ ਵਾ, ਵੀ ਮੈਂ ਨਨਾਣ ਵਾਂ, ਨਨਾਣ ਆ ਗਈ ਆ ਤੇ ਇਹਨੇ ਪਤਾ ਨਹੀਂ ਕੀ ਲੈ ਜਾਣਾ ਵਾ। ਜਿਹੜੀਆਂ ਪੁੱਤ ਧੀਆਂ ਹੁੰਦੀਆਂ ਵਾ ਨਾ, ਉਹ ਘਰ ਦੀ ਸੁੱਖ ਮੰਗਦੀਆਂ ਵਾ।
ਉਹੀ ਤੇ ਗੱਲ ਵਾ।
ਦੱਸ ਮੈਂ ਕੋ ਮਾੜਾ ਸੋਚਣਾ ਉਹ ਘਰ ਦਾ? ਮੈਂ ਤਾਂ ਜਦੋਂ ਅਰਦਾਸ ਕਰਦੀ ਆ, ਮੈਂ ਤਾਂ ਆਪਣੇ ਭਰਾ ਦੀ ਲੰਮੀ ਲੰਮੀ ਉਮਰ ਮੰਗਣੀ ਆ।
ਉਹੀ ਗੱਲ, ਅਸੀਂ ਕੀ ਲੈ ਚੱਲੇ ਸੀ ਘਰੋਂ ਇਹਨਾਂ ਦੇ? ਅਸੀਂ ਤੇ ਮਿਲਣ ਹੀ ਗਏ ਸੀ, ਹਾਸਾ ਹੀ ਕਿੱਡਾ ਕਰਨਾ ਸੀ।
ਉਹੀ ਤੇ ਗੱਲ ਆ ਪੁੱਤ। ਇੰਨਾ ਐਰਕੀ ਸਹੀ ਗੱਲ ਵਾ, ਮੈਂ ਤੇ ਤੇਰੇ ਕਹਿਣ ਤੇ ਪੁੱਤ ਚਲ ਗਈ ਤੇ ਐਰਕੀ ਮਨ ਇੰਨਾ ਦੁਖਿਆ ਵਾ ਨਾ, ਹੁਣ ਉਧਰ ਮੂੰਹ ਕਰਨ ਨੂੰ ਜੀ ਨਹੀਂ ਕਰਦਾ।
ਉਹ ਮੇਰਾ ਆਪ ਮਨ ਸੜ ਗਿਆ ਮੰਮੀ, ਹੁਣ ਨਹੀਂ ਜਾਣਾ। ਮੈਨੂੰ ਫੇਰ ਹੁੰਦਾ ਸੀ ਮੈਂ ਚੱਲ ਭਰਾ ਵੱਡਾ ਸੈਰਸ ਤੇ ਮਾਮੇ ਵੱਲ, ਪਰ ਮਾਮੀ ਵੱਲ ਹੁਣ ਵੇਖਣ ਨੂੰ ਜੀ ਨਹੀਂ ਕਰਦਾ।
ਚੱਲ ਕੋਈ ਨਹੀਂ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਕੋਈ ਗੱਲ ਨਹੀਂ, ਠੀਕ ਵਾ ਨਾ?
ਚਲੋ ਮੈਂ ਸਕੂਲ ਦਾ ਕੰਮ ਵੇਖ ਲਾਂ ਹੁਣ।
ਚੱਲ ਕਰ ਲੈ ਸਕੂਲ ਦਾ ਕੰਮ ਤੇ ਆਪਣੇ ਮਨ ਤੇ ਨਾ ਕੋਈ ਗੱਲ ਲਈਂ ਮੇਰਾ ਪੁੱਤ।
ਕੀ ਡੇ ਜੇ ਮਾਂ ਪੁੱਤ ਗੱਲਾਂ ਕਰਨ?
ਕੋਈ ਨਾ ਕੋਈ। ਕੁੱਖ ਨਹੀਂ, ਤੁਸੀਂ ਬੈਠੋ, ਮੈਂ ਸਕੂਲ ਦਾ ਕੰਮ ਕਰ ਲਾਂ।
ਬੜਾ ਮੂੰਹ ਜਿਹਾ ਸੁੱਟਿਆ ਇਹਨੇ ਮੁੰਡੇ ਨੇ, ਕੀ ਗੱਲ ਹੋ ਗਈ ਆ?
ਨਹੀਂ ਨਹੀਂ, ਗੱਲ ਕਾਹਦੀ ਹੋਣੀ ਆ, ਉਹੋ ਹੀ ਗੱਲਾਂ ਕਰਨ ਡਿਆ ਵਾ ਵੀ ਮੇਰਾ ਦੋਸਤ ਅਸ਼ਮੀਤ ਵਾ ਤੇ ਉਹ ਗਿਆ ਸੀਗਾ ਆਪਣੇ ਨਾਨਕੇ ਤੇ ਉਹਦੀ ਮਾਮੀ ਨੇ ਉਹਨੂੰ ਦੋ ਸੂਟ ਲੈ ਕੇ ਦਿੱਤੇ ਮੰਮੀ, ਤੇ ਆਂਦਾ ਸੀ ਨਾਲੇ 1000 ਰੁਪਈਆ ਦਿੱਤਾ ਮੇਰੀ ਮਾਮੀ ਨੇ।
ਹੈਂ? ਅੱਛਾ।
ਤੇ ਵੇਖ ਲਾ ਮੰਮੀ, ਉਹਦੀ ਮਾਮੀ ਕਿੰਨਾ ਪਿਆਰ ਕਰਦੀ ਆ। ਤੇ ਮੈਂ ਕਿਹਾ ਤੇਰੀ ਮਾਮੀ ਨੂੰ ਕਿਹੜਾ ਕਿਸੇ ਗੱਲ ਦਾ ਕੋਈ ਘਾਟਾ ਵਾ, ਸਾਰਾ ਕੁਝ ਦਿੱਤਾ ਮਾਲਕ ਨੇ। ਰੂਹ ਬੜਾ ਭੁੱਖਾ ਹੋ ਗਿਆ ਵਾ, ਜੀ ਨਹੀਂ ਕਰਦਾ ਉਹਦਾ ਮਿਲਣ ਨੂੰ।
ਇਹ ਉਹੋ ਤੇ ਗੱਲ ਵਾ, ਮਾਮੀਆਂ ਮਾਮੇ ਇੰਨਾ ਕਰਦੇ ਆ, ਦੋਹਤਿਆਂ ਨਾਲ ਕੋਈ ਗੱਲ ਕਰਨ ਵਾਲੀ ਨਹੀਂ ਹੈ।
ਚੱਲ ਮਾਮਾ ਤੇ ਚੰਗਾ ਵਾ, ਮੇਰਾ ਭਤੀਜਾ ਵੀ ਚੰਗਾ ਵਾ, ਪਰ ਕੀ ਕਰਨਾ, ਉਹਦਾ ਨਹੀਂ ਮੈਨੂੰ ਸਮਝ ਆਉਂਦੀ ਵੀ ਉਹ ਪਤਾ ਨਹੀਂ ਇਦਾਂ ਕਿਉਂ ਕਰਦੀ ਆ।
ਆਹੋ।
ਉਹਨੂੰ ਇਹੋ ਹੀ ਆ ਵੀ ਪਤਾ ਨਹੀਂ ਇਹਨੇ ਕੀ ਲੈ ਜਾਣਾ ਇੱਥੋਂ ਤੇ ਭਰਾ ਨੇ ਪਤਾ ਨਹੀਂ ਇਹਨੂੰ ਕੀ ਦੇ ਦੇਣਾ ਵਾ।
ਗੱਲ ਉਹਨਾਂ ਦੇ ਦਿਲ 'ਚ ਇਹੋ ਹੀ ਹੁੰਦੀ ਹੈ।
ਹੁਣ ਨਾ ਰੱਖੜੀ ਆਉਣ ਡਈ ਆ ਤੇ ਮੇਰਾ ਮਾਸਾ ਜੀ ਨਹੀਂ ਕਰਨ ਡਿਆ ਜਾਣ ਨੂੰ, ਮੈਂ ਨਹੀਂ ਐਰਕੀ ਜਾਣਾ।
ਮੇਰੀ ਗੱਲ ਸੁਣ ਪਹਿਲਾਂ, ਕਿਸੇ ਦੇ ਪਿੱਛੇ ਲੱਗੇ ਆਪਣੇ ਰਿਸ਼ਤੇ ਨਹੀਂ ਛੱਡੀ ਦੇ ਹੁੰਦੇ। ਫਿਰ ਵੀ ਤੇਰਾ ਸਗਾ ਭਰਾ ਵਾ, ਠੀਕ ਆ।
ਭਰਾ ਤੇ ਮੇਰਾ ਸਕਾ ਵਾ, ਪਰ ਜਦੋਂ ਮੈਂ ਵਿਹੜੇ ਵਿੱਚ ਪੈਰ ਰੱਖਣਾ ਵਾ ਨਾ ਤੇ ਭਰਜਾਈ ਦਾ ਮੂੰਹ ਏਡਾ ਹੋ ਜਾਣਾ ਵਾ ਤੇ ਪਤਾ ਕਿੰਨੀਆਂ ਗੱਲਾਂ ਕਰਨੀਆਂ ਉਹਨੇ, ਆ ਗਈ ਆ ਇਹ, ਐਉਂ ਆ ਜਿਉਂ ਆ, ਪੈਸੇ ਲੈਣ ਦੀ ਮਾਰੀ ਆ ਗਈ ਆ, ਰੱਖੜੀ ਦਾ ਤੇ ਬਹਾਨਾ ਵਾ, ਕੀ ਪਤਾ ਕਿੰਨੀਆਂ ਗੱਲਾਂ ਕਰਨੀਆਂ ਉਹਨੇ। ਇਹਦੇ ਨਾਲੋਂ ਚੰਗਾ ਬੇਇੱਜ਼ਤੀ ਕਰਾਉਣ ਨਾਲ ਬੰਦਾ ਘਰੇ ਆਪਣੇ ਬਹਿ ਰਵੇ। ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਭਰਾ ਕਿਤੇ ਆਊਗਾ ਨਾ ਤੇ ਮੈਂ ਰੱਖੜੀ ਬੰਨ੍ਹ ਲੂੰਗੀ ਉਹਨੂੰ।
ਮੇਰੀ ਗੱਲ ਸੁਣ ਲਾ, ਆਪਣੇ ਭਰਾ ਪਿੱਛੇ ਨਾ ਕੋਈ ਗੱਲ ਜੇ ਮਾਸਾ ਤੂੰ ਕਰ ਵੀ ਦਊ ਤੇਰੀ ਕੋਈ ਗੱਲ ਨਹੀਂ ਗੀ, ਤੇ ਰੱਖੜੀ ਬੰਨ੍ਹਣ ਜ਼ਰੂਰ ਜਾਵੀਂ।
ਜਿੰਨੀ ਉੱਥੇ ਮੇਰੀ ਬੇਇੱਜ਼ਤੀ ਹੋਈ ਨਾ ਐਰਕੀ, ਮੈਂ ਨਹੀਂ ਉੱਥੇ ਵੜਨਾ। ਤੁਸੀਂ ਕਿੱਦਾਂ ਕਹਿਣ ਡਏ ਕਿ ਉੱਥੇ ਚੱਲ ਜੀ ਤੂੰ ਫੇਰ?
ਪਰ ਮੇਰੀ ਗੱਲ ਸੁਣ, ਸਮਾਂ ਇੱਕ ਅਨੁਸਾਰ ਨਹੀਂ ਚੱਲਦਾ ਹੁੰਦਾ।
ਪਰ ਬੰਦੇ ਦੀਆਂ ਆਦਤਾਂ ਬਦਲਦੀਆਂ ਹੁੰਦੀਆਂ ਵਾ, ਮੇਰੀ ਭਰਜਾਈ ਦੀਆਂ ਆਦਤਾਂ ਨਹੀਂ ਬਦਲਦੀਆਂ, ਉਹ ਉਦਾਂ ਦੀ ਉਦਾਂ ਹੀ ਰਹਿਣੀ ਆ।
ਓਏ ਆਦਤਾਂ ਆਦਤਾਂ ਤੇ ਨਹੀਂ ਗੀਆਂ ਬਦਲਣੀਆਂ, ਉਹ ਗੱਲ ਦਾ ਤੇ ਮੈਨੂੰ ਪਤਾ ਵਾ। ਮੈਂ ਪਰ ਇਹ ਗੱਲ ਕਹਿਣ ਡਿਆ ਵੀ ਜਾਇਓ ਤੁਸੀਂ ਜ਼ਰੂਰ, ਠੀਕ ਆ। ਅਸਕਰ ਤੁਹਾਡਾ ਖੂਨ ਦਾ ਰਿਸ਼ਤਾ ਵਾ, ਕੋਈ ਮਾੜੀ ਮੋਟੀ ਗੱਲ ਨਹੀਂ ਗੀ, ਠੀਕ ਨੀ? ਉਹ ਤੇ ਬਗਾਨੀ ਧੀ ਆ, ਉਹ ਤੇ ਉਹਦਾ ਅੱਗੇ ਚਾਹੁੰਦੀ ਵੀ ਇੱਥੇ ਨਾ ਵੜੇ ਹੈਂ।
ਮੈਂ ਤੇ ਨਹੀਂ ਜਾਣਾ, ਮੈਂ ਨਹੀਂ ਜਾਣਾ। ਕੋਈ ਗੱਲ ਨਹੀਂ, ਸਭ ਕੁਝ ਮੇਰੇ ਭਰਾ ਨੇ ਅੱਖੀਂ ਵੇਖਿਆ ਵਾ ਨਾ, ਉਹ ਉਹਨੂੰ ਕੁਛ ਨਹੀਂ ਕਹਿ ਸਕਦਾ। ਉਹਦੀ ਵੀ ਤੇ ਗਲਤੀ ਹੈ ਹੀ ਆ ਨਾ ਵਿੱਚ ਬਰਾਬਰ ਦੀ। ਐਡਾ ਬੰਦਾ ਹੁੰਦਾ ਵਾ, ਮੈਂ ਭੈਣ ਵਾਂ ਉਹਦੀ, ਮੈਂ ਦੁਸ਼ਮਣ ਥੋੜੀ ਹੈਗੀ।
ਉਹ ਕੀ ਪਤਾ ਅੱਗੋਂ ਪਿੱਛੋਂ ਦੀ ਕਿੰਨੀ ਕੁ ਕਰਦਾ ਬੇਇੱਜ਼ਤੀ ਉਹ, ਠੀਕ ਨੀ? ਉਹ ਕਿਹੜਾ ਸੌਖਾ ਵਾ ਹੈਂ। ਤੂੰ ਕਿਹੜੀ ਨਾਲੇ ਰੋਜ਼ ਤੁਰੀ ਉੱਥੇ ਹੈਂ, ਕਿਤੇ ਛੁੱਟੀਆਂ ਪਈਆਂ ਤੇ ਚਲ ਗਏ।
ਮੈਂ ਤੇ ਬੁਰੇ ਪਾਪਾਂ ਨੂੰ ਚਲ ਗਈ ਛੁੱਟੀਆਂ 'ਚ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨੇ ਆਹ ਪਵਾੜੇ ਪਾ ਦੇਣੇ ਆ, ਮੈਂ ਜਾਣਾ ਹੀ ਨਹੀਂ ਸੀ। ਤੇ ਹੁਣ ਰੱਖੜੀ ਤੇ ਪਵਾੜਾ ਨਾ ਪਾਊਗੀ, ਜਿਹਨੇ ਪਵਾੜੇ ਪਾਉਣੇ ਉਹਨੇ ਪਾਉਂਦੀ ਰਹਿਣਾ ਵਾ, ਉਹਨੇ ਹਟਣਾ ਨਹੀਂਗਾ। ਤੇ ਮੈਂ ਨਹੀਂ ਜੇ ਜਾਣਾ, ਨਾ ਮੈਨੂੰ ਕਿਹੋ ਬਾਰ-ਬਾਰ।
ਮੇਰੀ ਮੇਰੀ ਪਹਿਲੋਂ ਗੱਲ ਸੁਣ ਲਾ, ਐਵੇਂ ਨਿੱਕੀ ਜਿਹੀ ਗੱਲ ਤੇ ਨਹੀਂ ਉਖੜੀ ਦਾ ਹੁੰਦਾ, ਠੀਕ ਆ।
ਪਤਾ ਨਹੀਂ ਤੁਸੀਂ ਕੀ ਸੋਚਦੇ ਜੇ, ਠੀਕ ਆ ਨਾ?
ਰੱਖੜੀ ਬੰਨਣ ਤੂੰ ਜਾਣਾ ਹੀ ਜਾਣਾ, ਤੈਨੂੰ ਮੈਂ ਘਲਾਉਣਾ ਹੀ ਘਲਾਉਣਾ ਵਾ, ਜੋ ਮਰਜ਼ੀ ਹੋ ਜੇ।
ਮੈਂ ਨਹੀਂ ਜਾਣਾ ਬਸ, ਮੈਂ ਇੱਕ ਵਾਰੀ ਜਾ ਕੇ ਭੁੱਲ ਗਈ ਆ, ਹੁਣ ਮੈਂ ਨਹੀਂ ਜਾਣਾ, ਜੋ ਤੁਸੀਂ ਮਰਜ਼ੀ ਕਹੋ।
ਉਹੋ ਜਿਹੀ ਦੀ ਭਰਜਾਈ ਆ, ਇਹਨੇ ਕੀ ਚੁੱਕ ਲਿਆਂਦਾ ਵਾ? ਉਹ ਲੀੜੇ ਲੈ ਕੇ ਗਈ ਤੇ ਉਹ ਇੱਥੇ ਘਰ ਲੈਂਦੇ ਆ ਹੈਂ। ਹੱਦ ਹੋਈ ਆ ਪਾਣੀ ਜ਼ਮਾਨੇ ਨੂੰ, ਕੀ ਗੱਲ ਹੋ ਗਈ ਆ? ਭੈਣ ਭਰਾਵਾਂ ਦਾ ਪਿਆਰ ਹੀ ਮੁਕਾ ਛੜਿਆ ਫੜ ਕੇ ਜਨਾਨੀਆਂ ਨੇ ਤੇ ਸਤਿਆਨਾਸ਼ ਕਰਤਾ ਫੜ ਕੇ ਘਰਾਂ ਦਾ। ਲੋਕੀ ਸੱਚੇ ਰੋਂਦੇ ਆ ਵੀ ਵਾਕਿਆ ਜੀ ਇਹੋ ਜਿਹੀ ਜਨਾਨੀਆਂ ਨੂੰ ਬੰਦਾ ਉਤਰਾ ਛੜਾ ਚੰਗਾ। ਹੱਦ ਹੋਈ ਇਹਨਾਂ ਵਾਲੀ ਯਾਰ।
ਇਹ ਤੇ ਮੈਨੂੰ ਕਹੀ ਜਾਣ ਡੇ ਆ ਵੀ ਜਾ ਰੱਖੜੀ ਬੰਨਣ, ਜਾ ਰੱਖੜੀ ਬੰਨਣ, ਪਰ ਮੇਰਾ ਕਿੱਦਾਂ ਮਨ ਮੰਨੇ ਜਿਹੜੀ ਭਰਜਾਈ ਨੇ ਇੰਨੀ ਬੇਇੱਜ਼ਤੀ ਕੀਤੀ ਹੋਵੇ। ਮੇਰਾ ਤਾਂ ਨਹੀਂ ਜੀ ਕਰਦਾ ਉੱਥੇ ਵੜਨ ਨੂੰ। ਹੁਣ ਇਹਨਾਂ ਨੂੰ ਸਾਰੀ ਗੱਲ ਦਾ ਨਹੀਂ ਨਾ ਪਤਾ ਵੀ ਇਹਨਾਂ ਦੇ ਪੁੱਤ ਦੀਆਂ ਤੇ ਰੋਟੀਆਂ ਵੀ ਨੋਲਤੀਆਂ ਅਗਲੀ ਨੇ ਵੀ ਤੂੰ ਰੋਟੀਆਂ ਬੜੀਆਂ ਖਾਨਾ ਵਾ, ਸਾਰਾ ਦਿਨ ਰਸੋਈ 'ਚ ਵੜਿਆ ਰਹਿਣਾ ਵਾ। ਇੱਕ ਕੱਪ ਟੁੱਟ ਗਿਆ ਸੀਗਾ ਤੇ ਉਹ ਬੇਇੱਜ਼ਤੀ ਕੀਤੀ ਜਿਹੜੀ ਕਰਨ ਵਾਲੀ ਨਾ ਹੋਵੇ, ਹੱਥੀਂ ਪੈਣ ਤੱਕ ਗਈ ਸੀ ਮੇਰੇ ਪੁੱਤ ਦੇ। ਅਜੇ ਇਹਨਾਂ ਗੱਲਾਂ ਦਾ ਨਹੀਂ ਨਾ ਪਤਾ। ਜੇ ਇਹਨਾਂ ਗੱਲਾਂ ਦਾ ਪਤਾ ਲੱਗ ਗਿਆ ਨਾ, ਤੁਸੀਂ ਮੈਨੂੰ ਉੱਥੇ, ਤੁਸੀਂ ਤੇ ਉਹਨਾਂ ਨੂੰ ਵੀ ਇੱਥੇ ਵੜਨ ਦੇਣਾ ਮੁੜ ਕੇ। ਪਤਾ ਨਹੀਂ ਕੀ ਹੈ ਚੜਿਆ ਇਹਨਾਂ ਨੂੰ। ਜਾ ਬੰਨ ਕੇ ਆਈ ਰੱਖੜੀ, ਆਪਣੇ ਭਰਾ ਨੂੰ ਨਾ ਛੱਡੀ ਤੂੰ। ਮੈਨੂੰ ਪਤਾ ਵਾ ਨਾ, ਮੈਂ ਅਜੇ ਪੈਰ ਰੱਖਣਾ ਹੀ ਆ ਬੂਹੇ ਦੇ ਵਿੱਚ ਤੇ ਭਰਜਾਈ ਨੇ ਉਸੇ ਵੇਲੇ ਡੈ ਆਪਣਾ ਮੂੰਹ ਬਣਾ ਬਣਾ ਕੇ ਗੱਲਾਂ ਕਰਨ, ਕਿੱਥੋਂ ਆ ਗਈ ਆ ਇਹ, ਇੱਥੇ ਆਊਂ ਆ, ਉੱਥੇ ਜਾਊਂ ਆ। ਮੇਰਾ ਨਹੀਂ ਮਨ ਮੰਨਦਾ ਹੁਣ, ਮੈਂ ਨਹੀਂ ਜਾਣਾ ਹੁਣ ਉੱਥੇ, ਮਨ ਹੀ ਸੜ ਗਿਆ ਮੇਰਾ ਤੇ।
ਡੈਡੀ ਜੀ, ਕੀ ਕਰਨ ਡੇ ਜੇ?
ਉਹ ਪੁੱਤ ਕਰਨਾ ਕੀ ਆ, ਖਬਰਾਂ ਜਿਹੀਆਂ ਵੇਖਣ ਡਏ ਫੇਸਬੁੱਕ ਤੇ।
ਅੱਛਾ ਅੱਛਾ।
ਹਾਂ।
ਤੇ ਮੈਂ ਕਿਹਾ ਵੀ ਕੀਤੀ ਗੱਲ ਮੰਮੀ ਨੇ ਉਧਰ ਵਾਲੀ ਭਲਾ?
ਉਹ ਪੁੱਤ ਮੈਂ ਗੱਲ ਤੇ ਉਹਦੇ ਨਾਲ ਕੀਤੀ ਸੀ।
ਅੱਛਾ।
ਪਰ ਉਹਨੂੰ ਤੇ ਕੋਈ ਪਰਵਾਹ ਹੀ ਨਹੀਂ।
ਹੈਂ?
ਕੋਈ ਪਰਵਾਹ ਹੀ ਨਹੀਂ ਉਹਨੂੰ।
ਅੱਛਾ, ਕੋਈ ਮਤਲਬ ਨਹੀਂ ਪੈਲੀ ਆਵੇ ਕੋਈ ਜਾਵੇ।
ਮੈਂ ਉਹਨੂੰ ਬੜਾ ਸਮਝਾਇਆ, ਮੈਂ ਕਿਹਾ ਵੀ ਇੱਦਾਂ ਕਰਕੇ ਆਹ ਗੱਲਬਾਤ ਵਾ। ਤੇ ਮੈਨੂੰ ਕਹਿੰਦੀ ਸਾਡੀ ਪੈਲੀ ਹੈ ਤੇ ਕਿੱਥੇ ਜਾਣੀ ਹੈ, ਸਾਡੇ ਕੋਲ ਹੀ ਆਉਣੀ ਹੈ।
ਅੱਛਾ।
ਉਹ ਮੈਂ ਕਿਹਾ ਆਉਣੀ ਤੇ ਹੈਗੀ ਆ, ਪਰ ਨਾ ਉਹਦੇ ਚੜ ਗਈ ਆ।
ਹੂੰ ਹੂੰ।
ਅਸੀਂ ਹੁਣ ਕੀ ਹੋਣਾ ਵਾ? ਮੈਂ ਕਿਹਾ ਹੋਣਾ ਕੀ ਆ, ਉਹਨੂੰ ਕਹਿਣਾ ਪੈਣਾ ਵਾ ਭੈਣ ਨੂੰ।
ਆਹੋ।
ਤੇ ਫੇਰ ਗੱਲ ਬਣਨੀ ਆ।
ਸਹੀ ਗੱਲ ਆ।
ਤੇ ਕਹਿੰਦੀ ਵੀ ਮੈਂ ਤਾਂ ਨਹੀਂ ਉਹਦੇ ਤਰਲੇ ਕਰਨੇ, ਤੇ ਅਸੀਂ ਕਿਸੇ ਪਟਵਾਰੀ ਨੂੰ ਦੇ ਕੇ ਪੈਸੇ ਪੂਏ ਤੇ ਅਸੀਂ ਆਪਣੇ ਨਾਂ ਚੜਾ ਲਾਂਗੇ। ਮੈਂ ਕਿਹਾ ਹੁਣ ਆਹ ਕੰਮ ਆਨਲਾਈਨ, ਹੁਣ ਉਹ ਕੰਮ ਗਏ ਆਏ ਆ।
ਨਾ, ਹੁਣ ਪੈਸੇ ਪੂਸਿਆਂ ਨਾਲ ਕੰਮ ਨਹੀਂ ਚੱਲਦਾ ਹੈਗਾ।
ਠੀਕ ਆ ਕਿ ਨਹੀਂ? ਪਰ ਉਹਨੂੰ ਕੋਈ ਪਰਵਾਹ ਨਹੀਂ।
ਸਹੀ ਗੱਲ ਆ।
ਉਹ ਮੈਨੂੰ ਕਹਿੰਦੀ ਜਾਂਦੀ ਤੇ ਜਾਣ ਦੇ, ਜੋ ਹੁੰਦਾ ਹੋਣ ਦੇ।
ਪਤਾ ਨਹੀਂ ਮੰਮੀ ਨੂੰ ਹੋ ਕੀ ਗਿਆ ਵਾ।
ਉਹ ਮੈਂ ਕਿਹਾ ਮੇਰੀ ਗੱਲ ਸੁਣ ਲਾ, 12 ਕਿੱਲੇ ਪੈਲੀ ਆ ਸਾਡੇ ਕੋਲ ਤੇ 6 ਕਿੱਲਿਆਂ 'ਚ ਉਹਨੇ ਆਣ ਕੇ ਟਰੈਕਟਰ ਫੇਰ ਲੈਣਾ ਹੀ ਤੇ ਰਹਿਣੇ 6 ਤੇ ਫੇਰ ਆਉਂਦੀ ਫਿਰਨਾ ਹੀ ਉਹ।
ਆਹੋ। ਸਹੀ ਗੱਲ ਵਾ। ਹਾਂ, ਦਾ ਨਾ ਮੁੜ ਕੇ ਉਹ ਕਹਿਣ ਜੋਗੇ।
ਆਹ ਕਹਿੰਦੀ ਉਹਦੀ ਕੀ ਜ਼ਰੂਰਤ ਆ ਇੱਥੇ ਆ ਕੇ ਟਰੈਕਟਰ ਫੇਰ ਲਿਆ।
ਹੈਂ?
ਮੈਂ ਕਿਹਾ ਫੇਰ ਨਾ ਵੇਖੀ, ਜਦੋਂ ਉਹਨਾਂ ਫੇਰ ਲਿਆ ਫੇਰ ਕੀ ਕਹਿਣਾ ਵਾ?
ਹਾਂ, ਜਦੋਂ ਅਗਲੇ ਦਿਨ ਪੈਲੀ ਆ ਤਾਂ ਅਗਲਾ ਫਿਰ ਉਹਨਾਂ ਤੇ ਕੀ ਕਰੂ ਫਿਰ?
ਕੀ ਕਰੂਗਾ?
ਕਿੱਦਾਂ ਰੱਖ ਲੂ ਕੋਈ?
ਉਹ ਮੈਂ ਤਾਂ ਬੜਾ ਸਮਝਾਇਆ ਸੀ, ਪਰ ਉਹਦੀ ਕੰਨ ਤੇ ਜੂੰ ਨਹੀਂ ਸਰਕਦੀ ਪੁੱਤ। ਮੈਂ ਹੁਣ ਦੱਸ ਕੀ ਕਰਾਂ?
ਚੱਲ ਡੈਡੀ, ਪੈਲੀ ਦੀ ਖਾਧੀ ਕਿਹੜੀ, ਮੈਨੂੰ ਇੱਕ ਗੱਲ ਦੱਸੋ ਵੀ ਰੱਖੜੀ ਆਉਣ ਵਾਲੀ ਤੇ ਭੂਆ ਆਊਗੀ ਕਿ ਨਹੀਂ ਯਾਰ ਕੋ?
ਹੂੰ। ਉਹ ਪੁੱਤ ਹੁਣ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ। ਅਸੀਂ ਸਾਡੇ ਨਾਲ ਤੇ ਚੰਗੀ ਭਲੀ ਗਈ ਇੱਥੋਂ, ਲੜੀ ਤੇ ਤੇਰੀ ਮਾਂ ਨਾਲ ਹੀ ਆ ਗੱਲਬਾਤ ਜਿਹੜੀ ਹੋਈ ਆ। ਅਸੀਂ ਕਿਹੜਾ ਉਹਦਾ ਕੋਈ ਮਾੜਾ ਕੀਤਾ ਵਿਚਾਰੀ ਦਾ?
ਪਰ ਤੁਹਾਨੂੰ ਤਾਂ ਇਹ ਗੱਲ ਦਾ ਪਤਾ ਵਾ, ਭਾਵੇਂ ਅਸੀਂ ਦੋਵੇਂ ਲੜੀ ਤੇ ਭਾਵੇਂ ਮਾਂ ਲੜੀ ਹੋਵੇ, ਕੰਮ ਤੇ ਉੱਥੇ ਹੀ ਆ ਨਾ।
ਉਹ ਮੈਂ ਤੇਰੀ ਮਾਂ ਨੂੰ ਬੜਾ ਸਮਝਾਉਂਦਾ ਹੁੰਦਾ ਸੀ ਵੀ ਸਾਡੀ ਕਿਹੜੀ ਕੋਈ ਧੀ ਆ, ਨਾਲ ਹੀ ਉਹ ਸਾਡੀ ਧੀ ਸਮਝ ਲੈ ਤੇ ਨਾਲ ਹੀ ਸਾਡੀ ਭੈਣ ਵਾ ਉਹ, ਅਸੀਂ ਉਹਨੂੰ ਹੀ ਮਿਲਣਾ ਗਿਲਣਾ ਵਾ।
ਆਹੋ। ਆਹੋ, ਇੱਕੋ ਇੱਕੋ ਇੱਕ ਤੇ ਰਿਸ਼ਤਾ ਵਾ ਸਾਰਾ।
ਪਰ ਉਹ ਇਹ ਹਟਦੀ ਨਹੀਂ ਤੇ ਕਹਿੰਦੀ ਮੈਂ ਉਹਨੂੰ ਜਾਣਦੀ ਕੀ ਆ, ਤੇਰੇ ਹੁੰਦਿਆਂ ਥੋੜ੍ਹਾ ਕੰਮ ਹੁੰਦਾ ਰਿਹਾ ਵਾ।
ਸਹੀ ਗੱਲ ਆ, ਉਹ ਵੀ ਯਾਰ ਅੱਕੇ ਗਏ ਇੱਥੋਂ।
ਤੇ ਅੱਗੇ ਗਏ ਤਾਂ ਉਹਨੇ ਹੁਣ ਕੀ ਪਤਾ ਆਉਂਦੀ ਰੱਖੜੀ ਤੇ ਕਿ ਨਹੀਂ ਆਉਂਦੀ। ਕਰੂੰਗਾ ਤਾਂ ਹੈਗਾ ਵਾ ਫੋਨ ਵੀ ਭੈਣ ਆਈ ਤੂੰ।
ਹੂੰ। ਆਹੋ, ਨਹੀਂ ਚੱਲ ਆ ਤਾਂ ਜਾਣਾ ਵਾ, ਪਰ ਫੇਰ ਨਾ ਮੰਮੀ ਬੇਇੱਜ਼ਤੀ ਕਰੇ ਕਿਤੇ ਆਉਂਦਿਆਂ ਦੀ।
ਹੈਂ। ਉਹ ਨਹੀਂ ਕਰਦੀ ਯਾਰ, ਇਹਨੂੰ ਸਮਝਾਉਂਦੇ ਆ ਵੀ ਹੁਣ ਪੈਲੀ ਪੂਲੀ ਲੈਣੀ ਆ ਤੇ ਇਹ ਕੰਮ ਨਾ ਕਰੀ।
ਆਹੋ ਵੀ ਗਾਂਹ ਤੋਂ ਵੀ ਚੱਲ ਪੈਲੀ ਦੀ ਗੱਲ ਤੇ ਇੱਕ ਪਾਸੇ ਰਹਿ ਗਈ, ਪਰ ਇਹ ਕੰਮ ਨਾ ਨਹੀਂ ਕਰਨਾ ਚਾਹੀਦਾ।
ਉਹ ਕਰਨਾ ਤੇ ਚਾਹੀਦਾ ਨਹੀਂ ਆ। ਹੁਣ ਵੇਖ ਲਾ ਕਿੰਨੇ ਦਿਨ ਰਹੀ ਆ, ਓਨੇ ਦਿਨ ਮਾਂ ਤੇਰੀ ਮੰਜੇ ਤੇ ਪਈ ਰਹੀ ਤੇ ਜਦੋਂ ਉਹ ਚਲ ਗਈ ਹੁਣ ਚੰਗੀ ਭਲੀ ਤੁਰੀ ਫਿਰਨ ਡਈ ਆ।
ਆਹ ਗੱਲ ਹੀ ਕੋਈ ਨਹੀਂ ਹੁਣ ਤੇ।
ਵੇਖ ਲੈ, ਹੈ ਕੋਈ ਬਿਮਾਰੀ ਇਹਨੂੰ?
ਨਾ ਨਾ, ਮਤਲਬ ਹੀ ਕੋਈ ਨਹੀਂ।
ਆਹੋ ਤੇ ਫੇਰ
ਪਰ ਅਗਲੇ ਨੇ ਤੰਗੀ ਤੇ ਪੂਰੀ ਦਿੱਤੀ ਨਾ।
ਤੰਗੀ ਤੇ ਜੇ ਉਹਨੇ ਕੰਮ ਇਹੋ ਹੀ ਕਰਨਾ ਸੀ, ਸਬਜ਼ੀ ਭਾਜੀ ਬਣਾਉਣੀ ਸੀ, ਰੋਟੀਆਂ ਪਕਾਉਣੀਆਂ, ਤੇ ਉਹਦੇ ਕੋਲ ਘਰ ਨਹੀਂ ਸੀ ਪੱਕਦੀਆਂ ਯਾਰ।
ਸਹੀ ਗੱਲ ਵਾ। ਹੁਣ ਤੁਹਾਨੂੰ ਵੀ ਪਤਾ ਕਿਤੇ ਨਾ ਕਿਤੇ ਗੱਲ ਉਹਨੇ ਜਾ ਕੇ ਫੁੱਫੜ ਨੂੰ ਦੱਸ ਦੇਣੀ ਹੈ।
ਉਹ ਇਹ ਨਾ ਦੱਸੂਗੀ ਤੇ ਮੁੰਡਾ ਹੀ ਦੱਸ ਦੂਗਾ, ਉਹ ਗੋਲੂ ਜਿਹਾ।
ਆਹੋ, ਕਿਤੇ ਨਾ ਕਿਤੇ ਗੱਲ ਨਿਕਲ ਤਾਂ ਜਾਣੀ ਹੈ।
ਗੱਲ ਤੇ ਨਿਕਲਣੀ ਨਿਕਲਣੀ ਪੁੱਤ,
ਤੇ ਮੁੜ ਕੇ ਆਉਣ ਜਾਣ ਪੱਕਾ ਹੀ ਬੰਦ ਹੋਣਾ ਫਿਰ।
ਤੈਨੂੰ ਪਤਾ ਹੀ ਆ ਆਪਣੇ ਫੁੱਫੜ ਦੇ ਸੁਭਾਅ ਦਾ।
ਆਹੋ,
ਉਹ ਤਾਂ ਏਡਾ ਚਵਲਾ ਵੀ ਕੋਈ ਗੱਲ ਨਹੀਂ ਕਰਨ ਵਾਲੀ, ਜੇ ਉਹਨੂੰ ਪਤਾ ਲੱਗ ਗਿਆ ਉਹਨੇ ਇਹਨੂੰ ਵੜ ਨਹੀਂ ਦੇਣਾ ਮੁੜ ਕੇ।
ਗੱਲ ਨਹੀਂ ਕਰਨ ਵਾਲੀ, ਨਹੀਂ ਵੜਨ ਦੇਣਾ, ਸਹੀ ਗੱਲ ਵਾ।
ਠੀਕ ਹੈ ਕਿ ਨਹੀਂ?
ਹੂੰ ਹੂੰ।
ਤੇ ਕਸੂਰ ਸਾਰਾ ਤੇਰੀ ਮਾਂ ਦਾ।
ਤੇ ਕਸੂਰ ਭਾਵੇਂ ਮਾਂ ਦਾ ਤੇ ਭਾਵੇਂ ਸਾਡਾ, ਤੇ ਥੇ ਤਿੰਨਾਂ ਜੀਆਂ ਦਾ ਹੋਣਾ ਨਾ ਸਾਡਾ।
ਉਹ ਹੋਣ ਤੇ ਡਿਆ, ਪਰ ਹੁਣ ਕੀ ਕਰਨਾ, ਹੁਣ ਕੀ ਕੀਤਾ ਜਾਏ, ਮੈਨੂੰ ਤੇ ਆਪ ਨਹੀਂ ਸਮਝ ਆਉਂਦੀ।
ਮੇਰੀ ਸੁਣੋ ਗੱਲ, ਮੰਮੀ ਨੂੰ ਕਹੋ ਜਾ ਕੇ ਸਲਾਹ ਸਲੂਹ ਕਰੋ ਮਾੜੀ ਮੋਟੀ, ਤੇ ਫਿਰ ਕੋਈ ਗੱਲ ਅੱਗੇ ਵੇਖੀਏ ਕੀ ਕਰਨਾ।
ਯਾਰ ਮੈਂ ਤਾਂ ਉਹਨਾਂ ਕੀਤੀ ਓ, ਤੇ ਹੁਣ ਤੂੰ ਪੁੱਛ ਕੇ ਵੇਖ ਲਾ। ਮੈਨੂੰ ਤਾਂ ਕਹਿੰਦੀ ਵੀ ਉਹਦੀ ਜੁਰਤ ਕੀ ਇੱਥੇ ਵੜ ਜੇ, ਆਉਂ ਕਰ ਜੇ, ਫਲਾਣ ਕਰ ਜੇ, ਮੈਂ ਤੁਹਾਨੂੰ ਨਾਂ ਦੱਸੂਗੀ ਕਰਾ ਕੇ ਪੈਲੀ। ਤੂੰ ਪੁੱਛ ਲੈ, ਮੈਂ ਤਾਂ ਕਰਕੇ ਹਟ ਗਿਆ ਹੀ ਗੱਲਾਂ ਬਾਤਾਂ ਤੁਹਾਨੂੰ।
ਚੱਲ ਤੁਸੀਂ ਬਹੁਤ, ਮੈਂ ਕਰਕੇ ਗੱਲ ਆਉਣਾ ਫਿਰ।
ਚੱਲ ਪੁੱਛ ਲਾ ਭਲਾ ਕੀ ਕਹਿੰਦੀ।
ਆਹੋ।
ਮੈਨੂੰ ਤੇ ਆਪ ਨਹੀਂ ਸਮਝ ਆਉਣ ਡਿਆ ਵੀ ਬਣ ਕੀ ਡਿਆ ਵਾ। ਉਹ ਵਿਚਾਰੀ 10 ਦਿਨ ਰਹਿਣ ਆਈ ਸੀ, ਚੱਲ ਜੇ ਰਹਿਣ ਆਈ ਹੈ ਤੇ ਰੋਟੀ ਪਾਣੀ ਪਕਾ ਕੇ ਉਹਨੂੰ ਦੇ। ਹੈਂ, ਤੂੰ ਉਹਦੇ ਗਲ ਪੈਣ ਡਈ ਆ, ਬਿਮਾਰ ਪੈ ਗਈ ਆ, ਕਿੱਧਰ ਦਾ ਕਿੱਧਰ ਨੂੰ ਕੰਮ ਚੱਲ ਗਿਆ। ਵਿਚਾਰੀ ਰਾਹ ਰੂ ਕੇ ਚੱਲ ਗਈ ਹਾਰ ਕੇ, ਫਿਰ ਕੀ ਕਰਨਾ ਸੀ ਉਹਨੇ।
ਕੀ ਕਰਨ ਦੇ ਇਕੱਲੇ ਬੈਠੇ?
ਕਰਨਾ ਕੀ, ਕੁਛ ਵੀ ਨਹੀਂ, ਉਦਾਂ ਹੀ ਕੰਮ ਕੁਮ ਕਰਕੇ ਆਈ ਹਾਂ ਤੇ ਇੱਥੇ ਬਹਿ ਗਈ ਹਾਂ।
ਅੱਛਾ ਅੱਛਾ, ਤੇ ਕੱਲ ਡੈਡੀ ਨੇ ਤੁਹਾਡੇ ਨਾਲ ਗੱਲ ਕੀਤੀ ਕੋਈ?
ਆਹੋ, ਡੈਡੀ ਨੇ ਤਾਂ ਹੋਰ ਹੀ ਗੱਲ ਦੱਸ ਕੇ ਮੈਨੂੰ ਫਿਕਰ ਜੇ ਚ ਪਾਤਾ ਵਾ। ਕਹਿਣ ਡਏ ਸੀ ਪੈਲੀ ਜਿਹੜੀ ਭੂਆ ਦੇ ਨਾਮ ਹੀ ਆ।
ਆਹੋ, ਤੇ ਉਹ 6 ਕਿੱਲੇ ਭੂਆ ਦੇ ਨਾਲ ਲੱਗ ਗਏ ਆ ਕਿ।
ਚੱਲ ਕੋਈ ਨਹੀਂ, ਉਹ ਤੇਰੇ ਪਿਓ ਨੂੰ ਹੀ ਦੇਣੀ ਆ, ਉਹਨੇ ਕਿੱਥੇ ਖੜਨੀ ਆ?
ਤੇ ਪਿਓ ਨੂੰ ਇਦਾਂ ਨਹੀਂ ਨਾ ਮਿਲਣੀ।
ਕਿੱਦਾਂ ਮਿਲਣੀ ਆ?
ਜਿੱਦਾਂ ਦੇ ਸਾਡੇ ਘਰ ਕੰਮ ਹੋਏ ਆ ਨਾ, ਇਦਾਂ ਨਹੀਂ ਕਿ ਭੂਆ ਨੇ ਪੈਲੀ ਦੇਣੀ ਸਾਨੂੰ।
ਤੇ ਫੇਰ ਹੁਣ ਕੀ ਹੋਣਾ ਚਾਹੀਦਾ?
ਇਹ ਹੁਣ ਤੁਸੀਂ ਫੋਨ ਫਾਨ ਕਰੋ
ਵੇ ਮੈਂ ਨਹੀਂ ਫੋਨ ਕਰਨਾ ਕਿਸੇ ਨੂੰ ਵੀ, ਮੇਰਾ ਕਰੇ ਛਿੱਤਰ।
ਤੇ ਤੁਸੀਂ ਜਾ ਕੇ ਹੋ ਕੇ ਆਓ ਨਾਲੇ।
ਮੈਂ ਨੀ ਗਾ ਜਾਣਾ, ਤੁਸੀਂ ਪਿਓ ਪੁੱਤ ਚੱਲ ਜਾਓ ਜਾਓ।
ਮੰਮੀ ਇਹ ਟਾਈਮ ਆਕੜ ਕਰਨ ਦਾ ਨਹੀਂ ਹੈਗਾ, ਠੀਕ ਵਾ ਨਾ? ਉਦਾਂ ਮੈਨੂੰ 12 ਕਿੱਲੇ ਆਉਂਦੇ ਆ ਤੇ ਉਹ 6 ਕਿੱਲੇ ਭੂਆ ਦੇ ਨਾਲ ਲੱਗ ਗਈ ਉਹ ਪੈਲੀ ਹੁਣ।
ਮੇਰੀ ਸੁਣ ਗੱਲ, ਤੂੰ ਉਹਦੇ ਨਾਲ ਇੰਨਾ ਕਰਦਾ ਵਾਂ, ਉਹਨੂੰ ਨੀ ਪਤਾ ਵੀ ਮੈਂ ਆਪਣੇ ਭਤੀਜੇ ਦੇ ਨਾਂ ਕਰਾਂ ਪੈਲੀ।
ਮੇਰੀ ਸੁਣੋ ਗੱਲ, ਤੁਸੀਂ ਗਲਤ ਬੋਲੇ ਆ ਨਾ ਤੇ ਭੁਗਤਣੀਆਂ ਸਾਰਿਆਂ ਨੂੰ ਪੈਣੀਆਂ ਵਾ ਇੱਥੇ।
ਮੇਰਾ ਤੇ ਜਾਣ ਨੂੰ ਜੀ ਨਹੀਂ ਕਰਦਾ, ਕਿੱਦਾਂ ਮੈਂ ਚੱਲ ਜਾ ਉਹਦੇ ਘਰ?
ਘਰ ਜਾਣ ਨੂੰ ਜੀਅ ਨਹੀਂ ਕਰਦਾ, ਪਰ ਹੁਣ ਜਾਣਾ ਪੈਣਾ ਵਾ। ਉਧਰ ਕਿਹੜਾ ਵੀ ਕੋਈ ਮਰਲਾ ਵਾ, 6 ਕਿੱਲੇ ਆ ਪੂਰੇ, ਕਰੋੜਾਂ ਦੀ ਜਾਇਦਾਦ ਵਾ।
ਤੇ ਤੇਰੇ ਪਿਓ ਨੇ ਅੱਖਾਂ ਹੀ ਮੀਟ ਛੱਡੀਆਂ, ਇਹਨੂੰ ਉਦੋਂ ਦਾ ਪਤਾ ਹੀ ਨਹੀਂ ਵੀ ਉਹਦੇ ਨਾਲ ਪੈਲੀ ਹੈ ਤੇ ਮੈਂ ਆਪਣੇ ਨਾਲ ਕਰਵਾ ਲਾਂ।
ਉਹ ਅੱਜ ਕੱਲ੍ਹ ਉਹ ਸਮਾਂ ਹੈ ਨਹੀਂਗਾ, ਸਾਰੇ ਜੀਆਂ ਨਾਲ ਪੈਲੀ ਚੜ੍ਹਦੀ ਆ।
ਚੱਲ ਚੜ ਜਾਂਦੀ ਹੈ, ਮੈਂ ਮੰਨਦੀ ਆ, ਬਥੇਰਾ ਕਰਦਾ ਰਿਹਾ ਉਹਦੇ ਨਾਲ, ਜਦੋਂ ਗਰੀਬੀ ਹੀ ਬਥੇਰਾ ਪਾਸਾ ਉਹਦਾ ਥੱਲਿਆ ਵਾ।
ਉਹ ਟਾਈਮ ਹੁਣ ਆਏ ਗਏ ਆ, ਪਰ ਹੁਣ ਦਾ ਮੌਕਾ ਸਾਂਭੀਏ।
ਹੁਣ ਦਾ ਮੌਕਾ ਸਾਂਭੀਏ। ਮੇਰਾ ਤਾਂ ਉਹਦੇ ਘਰ ਜਾਣ ਨੂੰ ਜੀ ਨਹੀਂ ਕਰਦਾ ਤੇ ਤੁਸੀਂ ਮੈਨੂੰ ਜ਼ੋਰ ਲਾਈ ਜਾਣ ਡਏ ਜੇ ਪਿਓ ਪੁੱਤ ਵੀ ਜਾ ਉਹਨਾਂ ਵੱਲ, ਜਾ ਉਹਨਾਂ ਵੱਲ। ਕਿੱਦਾਂ ਜਾਵਾਂ ਮੈਂ?
ਤੇ ਤੁਹਾਨੂੰ ਨਹੀਂ ਪਤਾ ਲੱਗਦਾ ਵੀ 6 ਕਿੱਲੇ ਉਧਰ ਵੀ ਜਾਣਾ ਪੈਣਾ ਵਾ, ਆਪਣੀ ਲੋੜ ਨੂੰ ਜਾਣਾ ਪੈਣਾ ਵਾ।
ਵੀ ਇਹਨਾਂ 6 ਕਿੱਲਿਆਂ ਕਰਕੇ ਤਾਂ ਮੈਨੂੰ ਨੀਵੀਂ ਹੋ ਕੇ ਜਾਣਾ ਪੈਣਾ। ਜੇ 6 ਕਿੱਲੇ ਨਾ ਹੁੰਦੇ ਤਾਂ ਮੈਂ ਕਦੀ ਵੀ ਨਹੀਂ ਉਹਦੇ ਘਰ ਵੜਨਾ।
ਮੇਰੀ ਸੁਣੋ ਗੱਲ, ਜੇ ਤੁਹਾਡਾ ਜਾਣ ਨੂੰ ਜੀ ਕਰਦਾ ਵਾ ਨਾ ਚੱਲ ਜਾਓ, ਨਹੀਂ ਤੇ 6 ਕਿੱਲੇ ਅਸੀਂ ਜਾ ਕੇ ਸਾਈਨ ਕਰ ਆਉਂਦੇ ਆ ਵੀ ਭੂਆ ਰੱਖ ਲਾ ਵਾ ਤੇ ਆ ਕੇ ਤੇ ਵਾਲਾ।
ਵੇ ਹਾਂ ਕੰਮ ਕਿੱਦਾਂ ਦਾ ਹੋਇਆ? ਭੂਆ ਕਿੱਦਾਂ ਰੱਖ ਲੂਗੀ?
ਤੇ ਫਿਰ ਇਹੋ ਕੰਮ ਹੀ ਹੋਣਾ ਵਾ, ਨਾ ਇਹੋ ਕਰਨ ਜੋਗੀ ਉੱਥੇ।
ਕੋਈ ਗੱਲ ਨਹੀਂ, ਕਰਦੀ ਆ ਤੇਰੇ ਪਿਓ ਨਾਲ ਸਲਾਹ, ਪਿਓ ਕੀ ਕਹਿੰਦਾ ਵਾ। ਜੇ ਤਾਂ ਤੁਹਾਡੇ ਕੱਲਿਆਂ ਗਿਆ ਸਰਦਾ ਵਾ ਤੇ ਕੱਲੇ ਚਲ ਜਾਓ, ਜੇ ਨਾ ਸਰੂਗਾ ਫੇਰ ਤਾਂ ਕੌੜਾ ਘੁੱਟ ਮੈਨੂੰ ਕਰਨਾ ਹੀ ਪੈਣਾ ਵਾ।
ਅਸੀਂ ਇਕੱਲਿਆਂ ਨਹੀਂ ਗਾ ਜਾਣਾ, ਠੀਕ ਹੈ ਨਾ? ਤਿੰਨੇ ਜਾਣੇ ਜਾਵਾਂਗੇ ਨਾ ਤੇ ਇਕੱਠੇ ਜਾਵਾਂਗੇ, ਤੇ ਨਾਲੇ ਰੱਖੜੀ ਆਉਣ ਵਾਲੀ ਆ।
ਆਹੋ, ਮੇਰੀ ਬੇਇੱਜ਼ਤੀ ਉੱਥੇ ਕਰਵਾਉਣੀ ਆ ਕਿ ਤੈਨੂੰ ਨਾਲ ਖੜਨਾ ਵਾ।
ਜੇ ਤੁਸੀਂ ਨਾ ਕੋ ਵੱਧ ਘੱਟ ਹੋਏ ਜਾਂਦੇ ਤੇ ਬੇਇੱਜ਼ਤੀ ਹੋਣ ਦਾ ਮਤਲਬ ਹੀ ਕੋਈ ਨਹੀਂ। ਹੁਣ ਪਤਾ ਲੱਗਣ ਡਿਆ ਨਾ,
ਵੱਧ ਘੱਟ ਮੈਂ ਕੀ ਹੋਈ ਉਹਦੇ ਨਾਲ? ਕੀ ਲੱਤ ਭੰਨਤੀ ਉਹਦੀ ਮੈਂ? ਜੇ ਆਈ ਆ ਤਾਂ ਕੰਮ 2 ਘੰਟੇ ਕਰ ਲਿਆ ਨਾ ਤਾਂ ਆਖਰ ਆ ਗਈ, ਫਿਰ ਕੀ ਹੋ ਗਿਆ ਵਾ?
ਲੱਤ ਭੰਨੀ ਹੁੰਦੀ ਨਾ ਗੱਲ ਹੋਰ ਹੋਣੀ ਸੀ। ਜਿਹੜੇ ਆ ਮੂੰਹ ਬੋਲ ਬੋਲੇ ਜਾਂਦੇ ਨਾ, ਇਹ ਨਹੀਂ ਮੁੜ ਕੇ ਵਾਪਸ ਪੈਂਦੇ ਕਦੀ ਵੀ।
ਵੇ ਚੰਗਾ ਚੰਗਾ, ਹੁਣ ਮੈਨੂੰ ਪੈਲੀ ਕਰਕੇ ਜਾਣਾ ਪੈਣਾ ਵਾ, ਨਹੀਂ ਤਾਂ ਮੈਂ ਕਦੀ ਵੀ ਨਹੀਂ ਵੜਨਾ। ਕੋਈ ਗੱਲ ਨਹੀਂ, ਕਰਦੀ ਤੇਰੇ ਪਿਓ ਨਾਲ ਸਲਾਹ, ਪਿਓ ਕੀ ਆਂਦਾ ਵਾ।
ਤੇ ਨਾਲੇ ਆਪਣਾ ਸੁਭਾਅ ਥੋੜਾ ਚੇਂਜ ਕਰ ਲਓ ਹੁਣ। ਪੈਲੀ ਕਰਕੇ ਨੀ ਚੰਗੇ ਹੋਣਾ, ਉਦਾਂ ਵੀ ਚੰਗੇ ਹੋਣਾ ਵਾ।
ਕੋਈ ਗੱਲ ਨਹੀਂ, ਪੈਲੀ ਤੇ ਕਰੋ ਨਾ ਕਰਾਓ, ਹਾਂ ਬਾਅਦ ਦੀ ਬਾਅਦ ਚ ਵੇਖੀ ਜਾਊਗੀ।
ਆਹੋ, ਤੇ ਕਰਕੇ ਨਾ ਡੈਡੀ ਨਾਲ ਸਲਾਹ, ਦੱਸੋ ਕਦੋਂ ਜਾਣਾ ਤੇ ਚੱਲੀਏ ਟਾਈਮ ਨਾਲ।
ਕੋਈ ਗੱਲ ਨਹੀਂ, ਕਰਦੀ ਆ।
ਆਹ।
ਗੱਲ ਤੇ ਇਹਦੀ ਵੀ ਠੀਕ ਵਾ, 6 ਕਿੱਲੇ ਹੱਥੋਂ ਜਾਂਦੇ ਰਹਿਣੇ ਆ। 6 ਕਿੱਲੇ ਕਿੰਨੇ ਦੇ ਆ? ਹੁਣ ਤੇ 12 ਕਿੱਲਿਆਂ ਦੀ ਆਮਦਨ ਆਉਂਦੀ ਆ, ਮੁੜ ਕੇ ਅੱਧ ਚ ਕੰਮ ਆ ਜਾਣਾ ਵਾ। ਚੱਲ ਰਮਨ, ਤੈਨੂੰ ਕੀ ਹੁੰਦਾ ਵਾ, ਜੇ ਘੜੀ ਨੀਵੀਂ ਹੋ ਵੀ ਜਾਏਂਗੀ, 6 ਕਿੱਲੇ ਤੇ ਤੈਨੂੰ ਮਿਲ ਹੀ ਜਾਣੇ ਆ। ਕੋਈ ਗੱਲ ਨਹੀਂ, ਤੇ ਇਹਦਾ ਪਿਓ ਆਉਂਦਾ ਨਾ ਮੇਰੇ ਵੱਲ, ਫਿਰ ਉਹਦੇ ਨਾਲ ਗੱਲ ਕਰਦੀ ਆ ਵੀ ਉਹ ਕੀ ਕਹਿੰਦਾ ਭਲਾ। ਰੋਟੀ ਤੇ ਬਣਾ ਲਈ ਆ, ਖਾਣ ਨੂੰ ਤੇ ਮੇਰਾ ਜੀ ਨਹੀਂ ਕਰਨ ਡਿਆ। ਅੱਜ ਜਿਹੜੀਆਂ ਗੱਲਾਂ ਸੁਣੀਆਂ ਵਾ ਨਾ, ਸੁਣ ਸੁਣ ਕੇ ਘਬਰਾਹਟ ਹੋਣ ਡੈ ਪਈ ਆ। ਉੱਤੋਂ ਇੰਨਾ ਹਨੇਰਾ ਹੋ ਗਿਆ ਵਾ, ਪਤਾ ਨਹੀਂ ਕਿੱਥੇ ਜਾ ਕੇ ਬਹਿ ਗਏ। ਮੈਨੂੰ ਇਹ ਆ ਵੀ ਫਟਾਫਟ ਘਰ ਆਉਣ ਤੇ ਮੈਂ ਇਹਨਾਂ ਨਾਲ ਗੱਲ ਕਰਾਂ। ਮੁੰਡਾ ਵੀ ਸੱਚ ਹੀ ਕਹਿਣ ਡਿਆ ਸੀ ਵੀ ਨਹੀਂ ਤੇ 6 ਕਿੱਲੇ ਜਾਂਦੇ ਰਹਿਣੇ ਆ। 6 ਕਿੱਲੇ ਕਿੰਨੇ ਦੇ ਆ ਅੱਜ? ਹਾਏ ਹਾਏ, ਕੀ ਕਰਾਂ ਹੁਣ? ਫੋਨ ਵੀ ਨਹੀਂ ਲੱਗਣ ਡਿਆ, ਪਤਾ ਨਹੀਂ ਕਿੱਥੇ ਗਏ ਆ। ਕਹਿਣ ਡਏ ਸੀ ਪਿੰਡ ਫੈਸਲਾ ਕੋਈ, ਉੱਥੇ ਜਾਣਾ ਵਾ, ਪਰ ਇਸ ਵੇਲੇ ਨੂੰ ਤਾਂ ਆ ਜਾਣਾ ਚਾਹੀਦਾ ਸੀਗਾ। ਕੀ ਕਰਾਂ, ਕਿਹਨੂੰ ਘਲਾਵਾਂ ਇਹਨਾਂ ਵੱਲ? ਨਾ ਤੇ ਮੁੰਡੇ ਨੂੰ ਘਲਾਉਣ ਜੋਗੀ ਆ ਵੀ ਕੀ ਪਤਾ ਕਿਹਦੇ ਘਰ ਵਾ। ਹੱਦ ਵਾਲੀ ਗੱਲ ਵਾ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਭਾਵੇਂ ਤੁਹਾਡੀ ਭੈਣ ਹੀ ਆ, ਤੁਸੀਂ ਇੰਨਾ ਯਕੀਨ ਉੱਤੇ ਕਿੱਦਾਂ ਕਰ ਲਿਆ? ਜਦੋਂ ਪੈਲੀ ਉਹਦੇ ਨਾਲ ਲੱਗੀ ਸੀ, ਉਦੋਂ ਹੀ ਮਿੱਠੇ ਪਿਆਰੇ ਹੋ ਗਏ ਤੇ ਉਹਦੇ ਕੋਲ ਪੈਲੀ ਆਪਣੇ ਨਾਲ ਕਰਵਾ ਲੈਂਦੇ। ਹੁਣ ਤਰਲੇ ਮਾਰਨੇ ਪੈਣੇ ਆ ਤਰਲੇ। ਉਹਨੇ ਸਗੋਂ ਹੀ ਭੂਏ ਚੜਨਾ ਵਾ, ਕੀ ਪਤਾ ਕੀ ਕਹਿਣਾ ਵਾ, ਨਾ ਕਰਨੀ ਵੀ ਆ ਕਿ ਨਹੀਂ। ਮੈਨੂੰ ਵੀ ਹੁਣ ਜਾਣਾ ਹੀ ਪੈਣਾ ਵਾ। ਜਿੰਨੀਆਂ ਇਹਦੇ ਨਾਲ ਵਧੀਕੀਆਂ ਇੱਥੇ ਕੀਤੀਆਂ ਨਾ, ਹੁਣ ਉਹਨੇ ਹੀ ਮੈਨੂੰ ਤਰਲੇ ਮਾਰਨੇ ਪੈਣੇ ਆ। ਚੱਲ ਕੋਈ ਗੱਲ ਨਹੀਂ, ਮਤਲਬ ਤੇ ਕੱਢਾਂ, ਪਰ ਜਿੰਨਾ ਚਿਰ ਇਹ ਕੰਮ ਹੱਲ ਨਹੀਂ ਨਾ ਹੁੰਦਾ, ਓਨਾ ਚਿਰ ਮੈਨੂੰ ਚੈਨ ਨਹੀਂ ਆਉਣਾ।
ਚੱਲ ਫਟਾਫਟ ਪੈਲੀ ਨਾ ਹੋਵੇ ਨਾ, ਫੇਰ ਨਹੀਂ ਕੋਈ ਗੱਲ, ਫੇਰ ਤੇ ਮੈਂ ਸੁਰਖਰੂ ਹੀ ਆ। ਮੁੰਡੇ ਨੂੰ ਪੁੱਛਦੀ ਆ ਵੀ ਰੋਟੀ ਖਾਣੀ ਆ, ਲਿਆਵਾਂ ਤੇਰੇ ਵਾਸਤੇ।